ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਗੋਲੇ ਦਾ ਸੁਭਾਅ ਹੈ ਕਿ ਗੋਲੇ ਦੀ ਆਪਦੀ ਮੱਤ ਨਹੀਂ ਹੁੰਦੀ, ਨਾ ਗੋਲੇ ਦੀ ਕੋਈ ਆਪਦੀ ਪੱਤ ਹੁੰਦੀ ਹੈ। ਜੋ ਗੋਲੇ ਦਾ ਪਾਤਸ਼ਾਹ ਹੁੰਦਾ ਉਹਦੀ ਹੀ ਹੋਕਾ ਵਜਾਉਣਾ ਗੋਲੇ ਦਾ ਧਰਮ ਹੈ।
ਬੋਲੇ ਸੋ ਨਿਹਾਲ।
ਮੈਂ ਧੰਨਵਾਦੀ ਹਾਂ ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਅਤੇ ਸਮੂਹ ਪੰਦਰਾਂ ਲੱਖ ਡੈਲੀਗੇਟਾਂ ਦਾ, ਜਿਨ੍ਹਾਂ ਨੇ ਮੇਰੇ ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨੇ ਸਰਦਾਰ ਗੁਰਜੀਤ ਸਿੰਘ ਤਲਵੰਡੀ ਨੂੰ, ਜਿਹੜੇ ਕਿ ਸੂਝਵਾਨ ਔਰ ਬਹੁਤ ਹੀ ਸਿਆਣੇ ਔਰ ਪੰਥਕ ਪਰਿਵਾਰ ਦੇ ਵਿੱਚੋਂ ਜਿਹਨਾਂ ਦਾ ਪਿਛੋਕੜ ਆ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ।
ਜਿਵੇਂ ਜਿਵੇਂ ਸਾਡਾ ਅਕਾਲੀ ਦਲ ਤਕੜਾ ਹੁੰਦਾ ਜਾਊਗਾ, ਹਜੇ ਤੱਕ ਕਈ ਹੋਰ ਲੋਕ ਆਫਰਾਂ ਲੈ ਕੇ ਆਉਣਗੇ, ਪਰ ਸਾਨੂੰ ਹੋਰ ਕਿਸੇ ਤੇ ਗੱਠ ਜੋੜ ਦੀ ਨਹੀਂ, ਸਾਨੂੰ ਪੰਥ ਦੇ ਗੱਠ ਜੋੜ ਦੀ ਜਿਹੜੀ ਫਿਕਰ। ਪੰਥ ਨਾ ਸਾਡੇ ਤੋਂ ਰੁੱਸੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਤੇ ਪੰਥ ਨੇ ਉਚੇਚੇ ਤੌਰ ਤੇ ਉਹਨਾਂ ਨੂੰ ਆਪਣਾ ਮੁੱਖ ਬੁਲਾਰਾ ਨਿਯੁਕਤ ਕੀਤਾ ਹੈ। ਮੈਂ ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਸਮੁੱਚੇ ਖਾਲਸਾ ਪੰਥ ਦਾ, ਜਿਨ੍ਹਾਂ ਨੇ ਗੁਰਜੀਤ ਸਿੰਘ ਜੀ ਤਲਵੰਡੀ ਸਾਹਿਬ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ।
ਜੋ ਜੋ ਪੰਜਾਬ ਦੀ ਮੁੱਦੇ ਦੀ ਗੱਲ ਕਰਕੇ ਸਾਡੇ ਨਾਲ ਅੱਗੇ ਆਊਗਾ, ਉਸ ਦੇ ਉੱਪਰ ਹੀ ਅਸੀਂ ਜਿਹੜਾ ਇਸ ਨੂੰ ਗੱਲ ਨੂੰ ਲੈ ਕੇ ਅੱਗੇ ਚੱਲਾਂਗੇ। ਜਿਹੜਾ ਐਲੀਗੇਸ਼ਨ ਲਾਉਣਾ ਉਹਦਾ ਵੀ ਬੇਸ ਹੋਣਾ ਚਾਹੀਦਾ। ਦੋ ਪੱਗ ਵਾਲੇ ਵੀਰ ਤੇ ਨਾਲ ਦੋ ਕੋਈ ਹਿੰਦੂ ਵੀਰ ਬੈਠੇ ਹੋਣ, ਉਹ ਕੀ ਕੋਈ ਆਰਐਸਐਸ ਵਾਲੇ ਕਿਸੇ ਨਾਲ ਬੈਠ ਕੇ ਕੋਈ ਸੀਕ੍ਰੇਟ ਸਮਝੌਤੇ ਕਰ ਰਹੇ ਨੇ? ਉਹ ਤਾਂ ਗੱਲ ਜਨਤਕ ਵੀ ਹੋ ਕੇ ਮੈਨੂੰ ਲੱਗਦਾ ਉਹਨਾਂ ਨੇ ਆਪਦੇ ਵੱਲੋਂ ਵੀ ਸਟੇਟਮੈਂਟ ਦਿੱਤੀ ਕਿ ਅਸੀਂ ਸਾਡਾ ਕੋਈ ਆਰਐਸਐਸ ਨਾਲ ਕਿਸੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈ, ਤੇ ਇਸ ਤਾਂ ਆਪਦਾ ਉਹ ਪਰਿਵਾਰਕ ਤੌਰ ਤੇ ਮਿਲਣ ਆਏ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ। ਅੱਜ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ ਦਾ ਓਟ ਆਸਰਾ ਲੈਣ ਤੇ ਉਹਨਾਂ ਦਾ ਧੰਨਵਾਦ ਕਰਨ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਨ ਆਏ ਹਾਂ ਕਿ ਇੱਕ ਨਿਮਾਣੇ ਜੇ ਤੁੱਛ ਜੇ ਤੇ ਉਹਨਾਂ ਨੇ ਹਮੇਸ਼ਾ ਸੀਸ ਤੇ ਮਿਹਰ ਭਰਿਆ ਹੱਥ ਧਰਿਆ ਉਹਨਾਂ ਨੇ। ਤੇ ਮੈਂ ਤਾਂ ਇਹ ਕਹੂੰਗਾ ਕਿ ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਗੋਲੇ ਦਾ ਸੁਭਾਅ ਹੈ ਕਿ ਗੋਲੇ ਦੀ ਆਪਦੀ ਮੱਤ ਨਹੀਂ ਹੁੰਦੀ, ਨਾ ਗੋਲੇ ਦੀ ਕੋਈ ਆਪਦੀ ਪੱਤ ਹੁੰਦੀ ਹੈ। ਜੋ ਗੋਲੇ ਦਾ ਪਾਤਸ਼ਾਹ ਹੁੰਦਾ ਉਹਦੀ ਹੀ ਹੋਕਾ ਵਜਾਉਣਾ ਗੋਲੇ ਦਾ ਧਰਮ ਹੈ। ਤੇ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸਿਦਕ ਤੇ ਸਿੱਖੀ ਤੇ ਜਜ਼ਬਾ ਬਖਸ਼ਦੇ ਰਹਿਣ, ਜਿਵੇਂ ਪਰਿਵਾਰ ਤੇ ਪਹਿਲਾਂ ਵੀ ਕਿਰਪਾ ਕਰਦੇ ਆਏ ਹੈ ਕਿ ਅਸੀਂ ਇਹਨਾਂ ਸਿਧਾਂਤਾਂ ਤੇ ਹੀ ਪਹਿਰਾ ਦੇ ਕੇ ਅੱਗੇ ਵੱਧਦੇ ਰਹੀਏ। ਤੇ ਜੇ ਮੇਰੀ ਸੱਚੀ ਮੰਨੋ ਤਾਂ ਤੁਸੀਂ ਸਾਰੇ ਇੱਥੇ ਪਣਵੱਤੇ ਸੱਜਣ ਖੜੇ ਹੋ ਪ੍ਰੈਸ ਵਾਲੇ, ਇਹ ਜਿਹੜਾ ਸਿਰ ਹੈ, ਇਹ ਜੇ ਮੈਨੂੰ ਬਣਾਉਣ ਦਾ ਸਪੋਕਸ ਪਰਸਨ ਦਾ ਸਿਰ ਹੈ ਤਾਂ ਇਹ ਤੁਹਾਨੂੰ ਜਾਂਦਾ, ਇਹ ਹੋਰ ਕਿਸੇ ਨੂੰ ਨਹੀਂ ਜਾਂਦਾ, ਇਹ ਤੁਹਾਨੂੰ ਪ੍ਰੈਸ ਵਾਲੇ ਭਰਾਵਾਂ ਨੂੰ ਜਾਂਦਾ, ਕਿਉਂਕਿ ਤੁਸੀਂ ਹਮੇਸ਼ਾ ਹੀ ਇੰਨਾ ਲਾਡ ਤੇ ਇੰਨਾ ਪਿਆਰ ਛੋਟੇ ਭਰਾ ਵਾਂਗੂ ਰੱਖਿਆ। ਤੁਸੀਂ ਮੇਰੀ ਗੱਲ ਲੋਕਾਂ ਤੱਕ ਪਹੁੰਚਾਉਣ ਦਾ ਤੁਸੀਂ ਕੰਮ ਕੀਤਾ, ਤੇ ਇਸ ਕਰਕੇ ਤੁਹਾਡੇ ਜਿਹੜੇ ਹੁਣ ਤੱਕ ਤੁਸੀਂ ਮੈਨੂੰ ਇਹ ਮੇਰੇ ਤੇ ਇਹ ਸਾਥ ਦਿੰਦੇ ਆਏ ਹੋ ਤੇ ਮੈਨੂੰ ਉਮੀਦ ਹੈ ਅੱਗੇ ਵੀ ਦਊਂਗੇ, ਉਹਦੇ ਕਰਕੇ ਇਹ ਪਾਰਟੀ ਨੇ ਮੇਰੇ ਤੇ ਕਿਰਪਾ ਕੀਤੀ ਹੈ। ਤੇ ਮੈਂ ਧੰਨਵਾਦੀ ਹਾਂ ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਅਤੇ ਸਮੂਹ ਪੰਦਰਾਂ ਲੱਖ ਡੈਲੀਗੇਟਾਂ ਦਾ, ਜਿਨ੍ਹਾਂ ਨੇ ਮੇਰੇ ਤੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਪਾਈ ਹੈ। ਜਿਵੇਂ ਜਿਵੇਂ ਸਾਡਾ ਅਕਾਲੀ ਦਲ ਤਕੜਾ ਹੁੰਦਾ ਜਾਊਗਾ, ਹਜੇ ਤੱਕ ਕਈ ਹੋਰ ਲੋਕ ਆਫਰਾਂ ਲੈ ਕੇ ਆਉਣਗੇ, ਪਰ ਸਾਨੂੰ ਹੋਰ ਕਿਸੇ ਤੇ ਗੱਠ ਜੋੜ ਦੀ ਨਹੀਂ, ਸਾਨੂੰ ਪੰਥ ਦੇ ਗੱਠ ਜੋੜ ਦੀ ਜਿਹੜੀ ਫਿਕਰ। ਪੰਥ ਨਾ ਸਾਡੇ ਤੋਂ ਰੁੱਸੇ, ਮੇਰਾ ਰੁੱਸੇ ਨਾ ਕਲਗੀ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ। ਇਹ ਪਹਿਲਾਂ ਲੋਕਾਂ ਨੂੰ ਮਨਾਉਣ ਤੋਰੇ ਸੀ, ਪੰਥ ਵੱਲ ਪਿੱਠ ਕਰ ਲਈ ਸੀ, ਉਹਦਾ ਹਾਲ ਕੀ ਹੋਇਆ ਤੁਸੀਂ ਆਪ ਹੀ ਦੇਖਿਆ। ਅਸੀਂ ਬਸ ਪੰਥ ਦੇ ਸੇ ਤੇ ਪੰਥ ਦੀ ਕਚਹਿਰੀ ਚੋਂ ਪ੍ਰਵਾਨਗੀ ਲੈਣੀ ਹੈ। ਬਾਕੀ ਹੋਰ ਸਾਡੇ ਜਿਵੇਂ ਜਿਵੇਂ ਰਾਹ ਚ ਆਈ ਜਾਣਗੇ, ਜੋ ਪੰਜਾਬ ਦੀ ਮੁੱਦੇ ਤੇ ਗੱਲ ਕਰਨਗੇ, ਪੰਜਾਬ ਦੇ ਮੁੱਦੇ ਅਹਿਮ ਨੇ, ਪੰਜਾਬ ਦੇ ਇਸ਼ੂ ਅਹਿਮ ਨੇ, ਉਹ ਤੇ ਜੋ ਸਾਡੇ ਨਾਲ ਸਮਝੌਤਾ ਕਰੂਗਾ ਉਸ ਤੇ ਤਾਂ ਹੀ ਗੱਲ ਚਰਚਾ ਅੱਗੇ ਵਧ ਸਕਦੀ।
ਸਤਾਈ ਦੀ ਇਲੈਕਸ਼ਨ ਬਾਰੇ, ਇਲੈਕਸ਼ਨ ਆ
ਹਾਂਜੀ,
ਸਤਾਈ ਦੀ ਇਲੈਕਸ਼ਨ ਆ ਰਹੀ ਹੈ ਜੀ ਹਜੇ ਉਹ ਜਥੇਬੰਦੀ ਨਾਲ
ਰਹੀ ਹੈ, ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ ਸਤਾਈ,
ਸਤਾਈ ਵਾਲੀਆਂ। ਅੱਜ ਮੈਂ ਉਹਦੀ ਉਹਦੀ ਤੁਹਾਨੂੰ ਮੈਂ ਗੱਲ ਦੱਸ ਰਿਹਾ ਕਿ ਜੋ ਜੋ ਪੰਜਾਬ ਦੀ ਮੁੱਦੇ ਦੀ ਗੱਲ ਕਰਕੇ ਸਾਡੇ ਨਾਲ ਅੱਗੇ ਆਊਗਾ, ਉਸ ਦੇ ਉੱਪਰ ਹੀ ਅਸੀਂ ਜਿਹੜਾ ਇਸ ਨੂੰ ਗੱਲ ਨੂੰ ਲੈ ਕੇ ਅੱਗੇ ਚੱਲਾਂਗੇ। ਹਾਂਜੀ ਹਾਂਜੀ।
ਆਰਐਸਐਸ ਵਾਲਾ ਦੀ।
ਮੀਟਿੰਗਾਂ ਦੀ ਫੋਟੋ ਵਾਇਰਲ ਕਰ ਰਹੇ ਨੇ ਜੀ ਅਕਾਲੀ ਦਲ ਦੇ ਬਾਅਦ ਜੀ, ਉਹ ਕਹਿ ਰਹੇ ਜੀ ਇਹ
ਉਹ ਨਹੀਂ ਨਹੀਂ ਨਹੀਂ, ਉਹ ਪਤਾ ਕੀ ਹੈ ਜੀ, ਇਹ ਬੰਦੇ ਦੀ ਮਾਨਸਿਕਤਾ ਹੁੰਦੀ ਹੈ। ਇਹ ਅੰਦਰੋਂ ਖਾਲੀ ਲੋਕ ਨੇ, ਮਤਲਬ ਕੋਈ ਨਾ ਵਿਜ਼ਨ ਹੈ, ਨਾ ਕੋਈ ਥਾਟ ਪ੍ਰੋਸੈਸ ਹੈ। ਕੋਈ ਜਿਹੜਾ ਐਲੀਗੇਸ਼ਨ ਲਾਉਣਾ ਉਹਦਾ ਵੀ ਬੇਸ ਹੋਣਾ ਚਾਹੀਦਾ। ਦੋ ਪੱਗ ਵਾਲੇ ਵੀਰ ਤੇ ਨਾਲ ਦੋ ਕੋਈ ਹਿੰਦੂ ਵੀਰ ਬੈਠੇ ਹੋਣ, ਉਹ ਕੀ ਕੋਈ ਆਰਐਸਐਸ ਵਾਲੇ ਕਿਸੇ ਨਾਲ ਬੈਠ ਕੇ ਕੋਈ ਸੀਕ੍ਰੇਟ ਸਮਝੌਤੇ ਕਰ ਰਹੇ ਨੇ? ਉਹ ਤਾਂ ਗੱਲ ਜਨਤਕ ਵੀ ਹੋ ਗਿਆ। ਮੈਨੂੰ ਲੱਗਦਾ ਉਹਨਾਂ ਨੇ ਆਪਦੇ ਵੱਲੋਂ ਵੀ ਸਟੇਟਮੈਂਟ ਦਿੱਤੀ ਕਿ ਅਸੀਂ ਸਾਡਾ ਕੋਈ ਆਰਐਸਐਸ ਨਾਲ ਕਿਸੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈ, ਤੇ ਇਸ ਤਾਂ ਆਪਦਾ ਉਹ ਪਰਿਵਾਰਕ ਤੌਰ ਤੇ ਮਿਲਣ ਆਏ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ। ਹਾਂਜੀ,
ਅਗਲੀ ਰਣਨੀਤੀ ਕੀ ਬਣਾ ਰਹੇ ਹੋ?
ਰਣਨੀਤੀ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਡੈਲੀਗੇਟ ਇਜਲਾਸ ਬੁਲਾਏ ਨੇ, ਜਿਹਦੇ ਵਿੱਚ ਵਰਕਿੰਗ ਕਮੇਟੀ ਹੈ ਉਹ ਅਨਾਉਂਸ ਹੋਊਗੀ। ਉਹ ਤੋਂ ਬਾਅਦ ਸਾਰੀ ਜ਼ਿਲ੍ਹੇ ਦੀ ਜਥੇਬੰਦੀਆਂ ਤੇ ਜਿਹੜਾ ਪਾਰਟੀ ਦਾ ਕਾਡਰ ਹੈ A to Z ਤੱਕ ਉਹ ਅਨਾਉਂਸ ਹੋਊਗਾ। ਵਿਜ਼ਨ ਕਮੇਟੀ ਡਾਕੂਮੈਂਟ ਤਿਆਰ ਕਰ ਰਹੀ ਹੈ, ਜਿਹਦੇ ਵਿੱਚ ਸਿੱਖ ਬੁੱਧੀਜੀਵੀ, ਜਿੰਨੀਆਂ ਸਿੱਖ ਸੰਸਥਾਵਾਂ ਨੇ, ਸਾਰਿਆਂ ਦੀ ਬਕਾਇਦਾ ਰਾਏ ਲਈ ਜਾ ਰਹੀ ਹੈ, ਉਹਨਾਂ ਦੇ ਨੁਮਾਇੰਦਿਆਂ ਦੀ ਸਲਾਹ ਲਈ ਜਾ ਰਹੀ ਹੈ ਕਿ ਪੰਜਾਬ ਦੇ ਭਖਵੇਂ ਮੁੱਦੇ ਕੀ ਨੇ। ਇਹਦੇ ਇਹਦੇ ਇਹ ਦੇਖੋ, ਇਹ ਬਰੀਕੀ 'ਚ ਗੱਲ ਸੋਚਣ ਵਾਲੀ ਹੈ। ਪ੍ਰੋਫੈਸ਼ਨਲ ਐਡਵਾਈਸ। ਹੁਣ ਮੈਂ ਕਹਾਂ ਜੀ ਕਿ ਮੈਂ ਦੋ ਸੱਜਣ ਪਾਤੇ ਆਪਦੇ ਨਾਲ ਸਮਰਥਕ, ਤੇ ਮੀਡੀਆ ਦਾ ਕੀ ਹੋਣਾ ਚਾਹੀਦਾ ਰੋਲ, ਉਹ ਤੈਅ ਕਰਨਗੇ। ਜਦੋਂ ਦਾ ਮੀਡੀਆ ਕੋਈ ਲਾਗਾ ਤੱਕ ਪ੍ਰੋਫੈਸ਼ਨਲ ਐਡਵਾਈਸ ਲੈ ਕੇ, ਜਿਹੜੀ ਕੋਈ ਪਾਣੀ ਦੇ ਮੁੱਦੇ ਦਾ ਐਕਸਪਰਟ ਹੈ, ਕੋਈ ਖੇਤੀ ਦੇ ਮੁੱਦੇ ਦਾ ਐਕਸਪਰਟ ਹੈ, ਕੋਈ ਸਿੱਖ ਫਿਲਾਸਫੀ ਨੂੰ ਅੱਗੇ ਕਿਵੇਂ ਵਧਾਉਣਾ, ਨੌਜਵਾਨੀ ਨੂੰ ਨਾਲ ਕਿਵੇਂ ਜੋੜਨਾ ਉਹਦਾ ਐਕਸਪਰਟ ਹੈ, ਉਹਨਾਂ ਸਾਰਿਆਂ ਦੀ ਰਾਏ ਲੈ ਕੇ ਇੱਕ ਐਕਸਪਰਟ ਕਮੇਟੀ ਬਣਾਈ ਹੈ ਜੋ ਵਿਜ਼ਨ ਡਾਕੂਮੈਂਟ ਤਿਆਰ ਕਰ ਰਹੀ ਹੈ। ਤੁਸੀਂ ਦੇਖਿਆ ਹੈ ਕਿ ਜਥੇਦਾਰ ਇਕਬਾਲ ਸਿੰਘ ਝੁੰਡਾ, ਜਿਨ੍ਹਾਂ ਨੇ ਪਹਿਲਾਂ ਝੁੰਡਾ ਕਮੇਟੀ ਵੀ ਲੀਡ ਕੀਤੀ ਤੇ ਜੋ ਜੋ ਉਹਨਾਂ ਨੇ ਅੱਗੇ ਪੁਆਇੰਟ ਕੱਢੇ ਸੀ ਅਕਾਲੀ ਦਲ ਦੇ ਹਾਰ ਦੇ ਕਾਰਨ, ਉਹੀ ਸਾਰੇ ਨਿਕਲੇ ਸੀ। ਉਹਨਾਂ ਦੇ ਦੇਖ ਰੇਖ ਅੰਡਰ ਇੱਕ ਕਮੇਟੀ ਤਿਆਰ ਕੀਤੀ ਹੈ, ਉਹ ਵਿਜ਼ਨ ਡਾਕੂਮੈਂਟ ਬਣਾ ਰਹੀ ਹੈ। ਉਹ ਡਾਕੂਮੈਂਟ ਤਿਆਰ ਕਰਕੇ ਪੰਥ ਦੀ ਕਚਹਿਰੀ 'ਚ ਜਾਵਾਂਗੇ।
ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨੇ ਸਰਦਾਰ ਗੁਰਜੀਤ ਸਿੰਘ ਤਲਵੰਡੀ ਨੂੰ, ਜਿਹੜੇ ਕਿ ਸੂਝਵਾਨ ਔਰ ਬਹੁਤ ਹੀ ਸਿਆਣੇ ਔਰ ਪੰਥਕ ਪਰਿਵਾਰ ਦੇ ਵਿੱਚੋਂ ਜਿਹਨਾਂ ਦਾ ਪਿਛੋਕੜ ਆ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ, ਉਹਨਾਂ ਦੇ ਨਾਲ ਜਿਹੜੀ ਹੁੰਦੀ ਸਮੂਹ ਲੀਡਰਸ਼ਿਪ ਜਿਨ੍ਹਾਂ ਨੇ ਚੋਣ ਦੇ ਵਿੱਚ ਹਿੱਸਾ ਪਾਇਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਔਰ ਅੱਜ ਅਸੀਂ ਪਰਮਾਤਮਾ ਦਾ ਧੰਨਵਾ- ਧੰਨਵਾਦ ਕਰਦੇ ਹਾਂ ਕਿ ਅੱਜ ਸਰਦਾਰ ਗੁਰਜੀਤ ਸਿੰਘ ਜੀ ਤਲਵੰਡੀ ਗੁਰੂ ਦਾ ਓਟ ਆਸਰਾ ਲੈਣ ਲਈ ਗੁਰਦੁਆਰਾ ਫਤਿਹਗੜ੍ਹ ਸਾਹਿਬ ਪਹੁੰਚੇ ਹਾਂ। ਅਸੀਂ ਜ਼ਿਲ੍ਹੇ ਜਥੇਬੰਦੀ ਵੱਲੋਂ ਸਾਰਿਆਂ ਦਾ ਜੀ ਆਇਆਂ ਕਰਦੇ ਹਾਂ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀ ਦੀ ਕਚਹਿਰੀ ਦੇ ਵਿੱਚ ਧੰਨਵਾਦ ਕਰਨ ਪਹੁੰਚੇ ਨੇ ਸਰਦਾਰ ਗੁਰਜੀਤ ਸਿੰਘ ਜੀ ਤਲਵੰਡੀ, ਜਿਨ੍ਹਾਂ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਪੰਥ ਵੱਲੋਂ ਤੇ ਪੰਥ ਨੇ ਉਚੇਚੇ ਤੌਰ ਤੇ ਉਹਨਾਂ ਨੂੰ ਆਪਣਾ ਮੁੱਖ ਬੁਲਾਰਾ ਨਿਯੁਕਤ ਕੀਤਾ ਹੈ। ਮੈਂ ਜਿੱਥੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਸਮੁੱਚੇ ਖਾਲਸਾ ਪੰਥ ਦਾ, ਜਿਨ੍ਹਾਂ ਨੇ ਗੁਰਜੀਤ ਸਿੰਘ ਜੀ ਤਲਵੰਡੀ ਸਾਹਿਬ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਇਲਾਕੇ ਦੀਆਂ ਸੰਗਤਾਂ ਅੱਜ ਉਚੇਚੇ ਤੌਰ ਤੇ ਇੱਥੇ ਪਹੁੰਚੀਆਂ ਨੇ। ਸਾਰਿਆਂ ਨੇ ਇਹਨਾਂ ਦੇ ਵਿੱਚ ਆਪਣਾ ਭਰੋਸਾ ਪ੍ਰਗਟ ਕੀਤਾ ਹੈ ਤੇ ਗੁਰੂ ਸਾਹਿਬ ਦੇ ਦਰ ਤੇ ਅੱਜ ਨਤਮਸਤਕ ਹੋਏ ਆ ਸਾਰੇ, ਤਾਂ ਕਿ ਪ੍ਰਮਾਤਮਾ ਈਸ਼ਵਰ ਅੱਲਾ ਵਾਹਿਗੁਰੂ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਹਨਾਂ ਨੂੰ ਤਰੱਕੀਆਂ ਬਖਸ਼ੇ।